ਬਣਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਰਾਤ ਨੂੰ ਜਿਹੜੇ ਲੀਡਰ ਨੇ ਉਹਨਾਂ ਦੇ ਘਰਾਂ ਤੇ ਪੁਲਿਸ ਵੱਲੋਂ ਜਿਹੜਾ ਛਾਪਾਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਜਾਵੇ। ਲੇਕਿਨ ਜਿਹੜੇ ਕਿਸਾਨ ਲੀਡਰ ਨੇ ਉਹ ਪੁਲਿਸ ਦੇ ਹਜੇ ਤੱਕ ਹੱਥੇ ਨਹੀਂ ਚੜੇ। ਉਹਨਾਂ ਨੇ ਵੀ ਪੂਰੀ ਤਰ੍ਹਾਂ ਵਿਉਂਤਬੰਦੀ ਕੀਤੀ ਹੋਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਉਣ ਵਾਲੇ ਟਾਈਮ ਵਿੱਚ ਦਿੱਲੀ ਪਹੁੰਚ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵਾਰੀ ਫੇਰ ਦਿੱਲੀ ਕੂਚ ਕਰਨ ਦਾ ਜਿਹੜਾ ਪ੍ਰੋਗਰਾਮ ਹੈ ਉਹ ਬਣਾਇਆ ਗਿਆ ਹੈ ਅਤੇ ਕਿਸਾਨ 13 ਤਰੀਕ ਨੂੰ ਦਿੱਲੀ ਕੂਚ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਨ। ਇਸੇ ਨੂੰ ਲੈ ਕੇ ਜਿਹੜੀ ਹਰਿਆਣਾ ਦੀ ਪੁਲਿਸ ਹੈ ਉਹ ਕਿਸੇ ਵੀ ਸੂਰਤ ਵਿੱਚ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਚਾਹੁੰਦੀ। ਇਸੇ ਕਰਕੇ ਉਹਨਾਂ ਨੇ ਇਸ ਵਾਰੀ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨਾ ਵਰਤਣ ਦਾ ਜਿਹੜਾ ਫੈਸਲਾ ਲਿਆ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਅੰਬਾਲਾ ਸ਼ਹਿਰ ਦੇ ਸ਼ੰਭੂ ਬਾਰਡਰ ਤੇ, ਜਿਹੜਾ ਕਿ ਹਰਿਆਣਾ ਤੇ ਪੰਜਾਬ ਦਾ ਬਾਰਡਰ ਹੈ। ਉੱਥੇ ਇਸ ਟਾਈਮ ਅਸੀਂ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਇੱਥੇ ਪੰਜਾਬ ਜਿਹੜੀ ਪੁਲਿਸ ਹੈ ਉਸਨੇ ਘੱਗਰ ਪੁਲ ਦੇ ਉੱਪਰ ਦੋਨਾਂ ਪਾਸੇ ਜਿਹੜੀਆਂ ਜਾਲੀਆਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਪੂਰੀ ਤਰ੍ਹਾਂ ਜਿਹੜੀ ਤਿਆਰੀ ਹੈ ਪੰਜਾਬ ਵੱਲੋਂ ਆਉਣ ਵਾਲੀ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੀ, ਉਹ ਕੀਤੀ ਜਾ ਰਹੀ ਹੈ। ਇੱਥੇ ਕੱਲ ਵੀ ਪੁਲਿਸ ਪ੍ਰਸ਼ਾਸਨਿਕ ਦੇ ਅਧਿਕਾਰੀ ਜਿਹੜੇ ਸੀ ਉਹਨਾਂ ਨੇ ਉਰੇ ਦੌਰਾ ਕੀਤਾ ਸੀ ਅਤੇ ਜਿਹੜੇ ਜ਼ਰੂਰੀ ਨਿਰਦੇਸ਼ ਸੀ ਉਹ ਦਿੱਤੇ ਗਏ ਸੀ ਅਤੇ ਇਸ ਦੇ ਨਾਲ ਨਾਲ ਜਿਹੜੀ ਬੈਰੀਗੇਟਿੰਗ ਦੀ ਵਿਉਂਤ ਬਣਾਈ ਗਈ ਸੀ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਘੱਗਰ ਪੁਲ ਤੋਂ, ਜਿੱਥੇ ਕਿ ਵੈਲਡਿੰਗ ਦਾ ਕੰਮ ਲਗਾਤਾਰ ਜਾਰੀ ਹੈ। ਇੱਥੇ ਜੇ ਪਿਛਲੇ ਸਾਲ ਦੀ ਅਸੀਂ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਇਸੇ ਘੱਗਰ ਦੇ ਪੁਲ ਤੇ ਹੀ ਲਾਈ ਗਈ ਬੈਰੀਗੇਟਿੰਗ ਨੂੰ ਤੋੜ ਕੇ ਉਹ ਜਿਹੜੀ ਬੈਰੀਗੇਟਿੰਗ ਸੀ ਉਹ ਸਾਰੀ ਘੱਗਰ ਨਦੀ ਦੇ ਵਿੱਚ ਸੁੱਟ ਦਿੱਤੀ ਸੀ, ਜਿਸ ਤੋਂ ਬਾਅਦ ਇੱਥੋਂ ਸਿੱਧੀ ਜਿਹੜੀ ਹੈ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਨੂੰ ਕੂਚ ਕਰ ਲਿਆ ਸੀ। ਪਰ ਇਸ ਵਾਰੀ ਜਿਹੜੀ ਤਿਆਰੀ ਹੈ, ਗਜ਼ਬ ਦੀ ਤਿਆਰੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਅੱਜ ਜਿਹੜੀ ਤੁਸੀਂ ਲੈਫਟ ਸਾਈਡ ਤੇ ਦੇਖ ਸਕਦੇ ਹੋ, ਬਿਲਕੁਲ ਪੁਲ ਦੇ ਉੱਪਰ ਜਿਹੜੀਆਂ ਨੇ ਚਾਦਰਾਂ ਦੀ ਇੱਕ ਦੀਵਾਰ ਬਣਾ ਦਿੱਤੀ ਗਈ ਹੈ ਤਾਂ ਕਿ ਜਿਹੜੀ ਬੈਰੀਗੇਟਿੰਗ ਹੋ ਰਹੀ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਜਿਹੜੇ ਕਿਸਾਨ ਨੇ ਉਹ ਤੋੜ ਕੇ ਨਦੀ ਦੇ ਵਿੱਚ ਨਾ ਸੁੱਟ ਸਕਣ। ਅਤੇ ਇਸ ਤੋਂ ਬਾਅਦ ਜਿਹੜਾ ਅਗਲੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੀ ਵਿਉਂਤਬੰਦੀ ਇਸ ਤਰ੍ਹਾਂ ਦੀ ਕੀਤੀ ਗਈ ਹੈ ਕਿ ਇੱਥੇ ਖਾਲੀ ਕੰਟੇਨਰ ਵੀ ਰੱਖੇ ਗਏ ਨੇ। ਹੁਣੇ ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਜਾ ਕੇ। ਤਾਂ ਉਹ ਕੰਟੇਨਰਾਂ ਦੇ ਵਿੱਚ ਜਿਹੜੀ ਮਿੱਟੀ ਭਰਨ ਦੀ ਪਲੈਨਿੰਗ ਪੁਲਿਸ ਵੱਲੋਂ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਜਿਹੜੀ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਨਾ ਕਰ ਸਕਣ। ਇੰਨਾ ਹੀ ਨਹੀਂ, ਜੇਕਰ ਅਸੀਂ ਹਰਿਆਣਾ ਦੇ ਕਿਸਾਨਾਂ ਦੀ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਉਹ ਲੀਡਰਾਂ ਦੇ ਘਰਾਂ ਦੇ ਬਾਹਰ ਵੀ ਨੋਟਿਸ ਵੀ ਲਾ ਦਿੱਤੇ ਗਏ ਨੇ, ਜਿਨ੍ਹਾਂ ਤੇ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜੇਕਰ ਗਵਰਨਮੈਂਟ ਦਾ ਕੋਈ ਵੀ ਨੁਕਸਾਨ ਹੋਏਗਾ ਤਾਂ ਉਹ ਕਿਸਾਨ ਦੀ ਪ੍ਰਾਪਰਟੀ ਨੂੰ ਨਿਲਾਮ ਕਰਕੇ ਉਹਨੂੰ ਵੇਚ ਕੇ ਉਹਦੀ ਭਰਪਾਈ ਕੀਤੀ ਜਾਊਗੀ, ਜਿਸ ਨਾਲ ਕਿ ਕਿਸਾਨਾਂ ਤੇ ਵੀ ਪੂਰੀ ਤਰ੍ਹਾਂ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਦੇ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਰਾਤ ਨੂੰ ਜਿਹੜੇ ਲੀਡਰ ਨੇ ਉਹਨਾਂ ਦੇ ਘਰਾਂ ਤੇ ਪੁਲਿਸ ਵੱਲੋਂ ਜਿਹੜਾ ਛਾਪਾਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਜਾਵੇ, ਲੇਕਿਨ ਜਿਹੜੇ ਕਿਸਾਨ ਲੀਡਰ ਨੇ ਉਹ ਪੁਲਿਸ ਦੇ ਹਜੇ ਤੱਕ ਹੱਥੇ ਨਹੀਂ ਚੜੇ। ਉਹਨਾਂ ਨੇ ਵੀ ਪੂਰੀ ਤਰ੍ਹਾਂ ਵਿਉਂਤਬੰਦੀ ਕੀਤੀ ਹੋਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਉਣ ਵਾਲੇ ਟਾਈਮ ਵਿੱਚ ਦਿੱਲੀ ਪਹੁੰਚਣਾ ਹੈ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘੱਗਰ ਪੁਲ ਤੋਂ ਨੇ, ਜਿਹੜਾ ਕਿ ਹਰਿਆਣਾ ਪੰਜਾਬ ਦਾ ਸ਼ੰਭੂ ਬਾਰਡਰ ਹੈ, ਉਸ ਦੇ ਬਿਲਕੁਲ ਨੇੜੇ ਪੈਂਦਾ ਹੈ। ਇਹ ਇਸੇ ਕਰਕੇ ਹੀ ਜਿਹੜਾ ਪੁਲਿਸ ਵੱਲੋਂ ਜਿਹੜਾ ਪਿਛਲੀ ਵਾਰ ਵੀ ਇਹੀ ਜਿਹੜੀ ਜਗ੍ਹਾ ਚੁਣੀ ਗਈ ਸੀ ਤਾਂ ਕਿ ਇੱਥੇ, ਕਿਉਂਕਿ ਪੁਲ ਤੰਗ ਨੇ, ਦੋਨਾਂ ਪਾਸਿਓਂ ਆਵਾਜਾਈ ਰਹਿੰਦੀ ਹੈ ਟ੍ਰੈਫਿਕ ਦੀ, ਤਾਂ ਕਿ ਇੱਥੇ ਹੀ ਜਿਹੜਾ ਪੰਜਾਬ ਤੋਂ ਆਉਣ ਵਾਲੇ ਕਿਸਾਨ ਨੇ ਉਹਨਾਂ ਨੂੰ ਰੋਕ ਲਿਆ ਜਾਵੇ ਅਤੇ ਦਿੱਲੀ ਵੱਲ ਕੂਚ ਨਾ ਕਰਨ ਦਿੱਤਾ ਜਾਵੇ। ਪਰ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਕਿਸਾਨ ਜਥੇਬੰਦੀਆਂ ਨੇ ਇਸ ਵਾਰੀ ਕਿਸ ਤਰੀਕੇ ਨਾਲ ਵਿਉਂਤਬੰਦੀ ਕਰਦੀਆਂ ਨੇ ਤਾਂ ਕਿ ਇਸ ਪੁਲ ਤੇ ਉਹਨਾਂ ਨੂੰ ਆਉਣਾ ਹੀ ਨਾ ਪਵੇ। ਹੋਰ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੀ ਖਨੌਰੀ ਬਾਰਡਰ ਹੈ ਪੰਜਾਬ ਤੇ ਹਰਿਆਣਾ ਦਾ, ਉੱਥੇ ਵੀ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਹੈ। ਅੰਬਾਲਾ ਵਿੱਚ ਵੀ ਜਿਹੜੇ ਅਰਧ ਸੈਨਿਕ ਬਲ ਨੇ ਉਹਨਾਂ ਦੀ ਵੀ ਕੰਪਨੀਆਂ ਐਕਸਟਰਾ ਮੰਗਾਈਆਂ ਗਈਆਂ ਨੇ ਤੇ ਜਿਹੜੀ ਲੋਕਲ ਪੁਲਿਸ ਹੈ ਉਸ ਨੂੰ ਪੂਰੀ ਤਰ੍ਹਾਂ ਤਿਆਰ ਕੀਤਾ ਗਿਆ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ 13 ਤਰੀਕ ਨੂੰ ਕਿਸਾਨ ਇਸ ਪੁਲ ਤੋਂ ਨਿਕਲ ਕੇ ਦਿੱਲੀ ਪਹੁੰਚ ਸਕਣਗੇ ਜਾਂ ਫਿਰ ਪੁਲਿਸ ਉਹਨਾਂ ਨੂੰ ਇੱਥੇ ਹੀ ਰੋਕ ਲਊਗੀ। BS Guliani, daily post Punjabi, Ambala. ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵਾਰੀ ਫੇਰ ਦਿੱਲੀ ਕੂਚ ਕਰਨ ਦਾ ਜਿਹੜਾ ਪ੍ਰੋਗਰਾਮ ਹੈ ਉਹ ਬਣਾਇਆ ਗਿਆ ਹੈ ਅਤੇ ਕਿਸਾਨ 13 ਤਰੀਕ ਨੂੰ ਦਿੱਲੀ ਕੂਚ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਨ। ਇਸੇ ਨੂੰ ਲੈ ਕੇ ਜਿਹੜੀ ਹਰਿਆਣਾ ਦੀ ਪੁਲਿਸ ਹੈ ਉਹ ਕਿਸੇ ਵੀ ਸੂਰਤ ਵਿੱਚ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਚਾਹੁੰਦੀ। ਇਸੇ ਕਰਕੇ ਉਹਨਾਂ ਨੇ ਇਸ ਵਾਰੀ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨਾ ਵਰਤਣ ਦਾ ਜਿਹੜਾ ਫੈਸਲਾ ਲਿਆ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਅੰਬਾਲਾ ਸ਼ਹਿਰ ਦੇ ਸ਼ੰਭੂ ਬਾਰਡਰ ਤੇ, ਜਿਹੜਾ ਕਿ ਹਰਿਆਣਾ ਤੇ ਪੰਜਾਬ ਦਾ ਬਾਰਡਰ ਹੈ, ਉੱਥੇ ਇਸ ਟਾਈਮ ਅਸੀਂ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਇੱਥੇ ਪੰਜਾਬ ਜਿਹੜੀ ਪੁਲਿਸ ਹੈ ਉਸਨੇ ਘੱਗਰ ਪੁਲ ਦੇ ਉੱਪਰ ਦੋਨਾਂ ਪਾਸੇ ਜਿਹੜੀਆਂ ਜਾਲੀਆਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਪੂਰੀ ਤਰ੍ਹਾਂ ਜਿਹੜੀ ਤਿਆਰੀ ਹੈ ਪੰਜਾਬ ਵੱਲੋਂ ਆਉਣ ਵਾਲੀ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੀ, ਉਹ ਕੀਤੀ ਜਾ ਰਹੀ ਹੈ। ਇੱਥੇ ਕੱਲ ਵੀ ਪੁਲਿਸ ਪ੍ਰਸ਼ਾਸਨਿਕ ਦੇ ਅਧਿਕਾਰੀ ਜਿਹੜੇ ਸੀ ਉਹਨਾਂ ਨੇ ਉਰੇ ਦੌਰਾ ਕੀਤਾ ਸੀ ਅਤੇ ਜਿਹੜੇ ਜ਼ਰੂਰੀ ਨਿਰਦੇਸ਼ ਸੀ ਉਹ ਦਿੱਤੇ ਗਏ ਸੀ ਅਤੇ ਇਸ ਦੇ ਨਾਲ ਨਾਲ ਜਿਹੜੀ ਬੈਰੀਗੇਟਿੰਗ ਦੀ ਵਿਉਂਤ ਬਣਾਈ ਗਈ ਸੀ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਘੱਗਰ ਪੁਲ ਤੋਂ, ਜਿੱਥੇ ਕਿ ਵੈਲਡਿੰਗ ਦਾ ਕੰਮ ਲਗਾਤਾਰ ਜਾਰੀ ਹੈ। ਇੱਥੇ ਜੇ ਪਿਛਲੇ ਸਾਲ ਦੀ ਅਸੀਂ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਇਸੇ ਘੱਗਰ ਦੇ ਪੁਲ ਤੇ ਹੀ ਲਾਈ ਗਈ ਬੈਰੀਗੇਟਿੰਗ ਨੂੰ ਤੋੜ ਕੇ ਉਹ ਜਿਹੜੀ ਬੈਰੀਗੇਟਿੰਗ ਸੀ ਉਹ ਸਾਰੀ ਘੱਗਰ ਨਦੀ ਦੇ ਵਿੱਚ ਸੁੱਟ ਦਿੱਤੀ ਸੀ, ਜਿਸ ਤੋਂ ਬਾਅਦ ਇੱਥੋਂ ਸਿੱਧੀ ਜਿਹੜੀ ਹੈ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਨੂੰ ਕੂਚ ਕਰ ਲਿਆ ਸੀ। ਪਰ ਇਸ ਵਾਰੀ ਜਿਹੜੀ ਤਿਆਰੀ ਹੈ, ਗਜ਼ਬ ਦੀ ਤਿਆਰੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਅੱਜ ਜਿਹੜੀ ਤੁਸੀਂ ਲੈਫਟ ਸਾਈਡ ਤੇ ਦੇਖ ਸਕਦੇ ਹੋ, ਬਿਲਕੁਲ ਪੁਲ ਦੇ ਉੱਪਰ ਜਿਹੜੀਆਂ ਨੇ ਚਾਦਰਾਂ ਦੀ ਇੱਕ ਦੀਵਾਰ ਬਣਾ ਦਿੱਤੀ ਗਈ ਹੈ ਤਾਂ ਕਿ ਜਿਹੜੀ ਬੈਰੀਕੇਡਿੰਗ ਹੋ ਰਹੀ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਜਿਹੜੇ ਕਿਸਾਨ ਨੇ ਉਹ ਤੋੜ ਕੇ ਨਦੀ ਦੇ ਵਿੱਚ ਨਾ ਸੁੱਟ ਸਕਣ। ਅਤੇ ਇਸ ਤੋਂ ਬਾਅਦ ਜਿਹੜਾ ਅਗਲੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੀ ਵਿਉਂਤਬੰਦੀ ਇਸ ਤਰ੍ਹਾਂ ਦੀ ਕੀਤੀ ਗਈ ਹੈ ਕਿ ਇੱਥੇ ਖਾਲੀ ਕੰਟੇਨਰ ਵੀ ਰੱਖੇ ਗਏ ਨੇ। ਹੁਣੇ ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਜਾ ਕੇ। ਤਾਂ ਉਹ ਕੰਟੇਨਰਾਂ ਦੇ ਵਿੱਚ ਜਿਹੜੀ ਮਿੱਟੀ ਭਰਨ ਦੀ ਪਲੈਨਿੰਗ ਪੁਲਿਸ ਵੱਲੋਂ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਜਿਹੜੀ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਨਾ ਕਰ ਸਕਣ। ਇੰਨਾ ਹੀ ਨਹੀਂ, ਜੇਕਰ ਅਸੀਂ ਹਰਿਆਣਾ ਦੇ ਕਿਸਾਨਾਂ ਦੀ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਉਹ ਲੀਡਰਾਂ ਦੇ ਘਰਾਂ ਦੇ ਬਾਹਰ ਵੀ ਨੋਟਿਸ ਵੀ ਲਾ ਦਿੱਤੇ ਗਏ ਨੇ, ਜਿਨ੍ਹਾਂ ਤੇ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜੇਕਰ ਗਵਰਨਮੈਂਟ ਦਾ ਕੋਈ ਵੀ ਨੁਕਸਾਨ ਹੋਏਗਾ ਤਾਂ ਉਹ ਕਿਸਾਨ ਦੀ ਪ੍ਰਾਪਰਟੀ ਨੂੰ ਨਿਲਾਮ ਕਰਕੇ ਉਹਨੂੰ ਵੇਚ ਕੇ ਉਹਦੀ ਭਰਪਾਈ ਕੀਤੀ ਜਾਊਗੀ, ਜਿਸ ਨਾਲ ਕਿ ਕਿਸਾਨਾਂ ਤੇ ਵੀ ਪੂਰੀ ਤਰ੍ਹਾਂ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਦੇ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਰਾਤ ਨੂੰ ਜਿਹੜੇ ਲੀਡਰ ਨੇ ਉਹਨਾਂ ਦੇ ਘਰਾਂ ਤੇ ਪੁਲਿਸ ਵੱਲੋਂ ਜਿਹੜਾ ਛਾਪਾਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਜਾਵੇ। ਲੇਕਿਨ ਜਿਹੜੇ ਕਿਸਾਨ ਲੀਡਰ ਨੇ ਉਹ ਪੁਲਿਸ ਦੇ ਹਜੇ ਤੱਕ ਹੱਥੇ ਨਹੀਂ ਚੜੇ। ਉਹਨਾਂ ਨੇ ਵੀ ਪੂਰੀ ਤਰ੍ਹਾਂ ਵਿਉਂਤਬੰਦੀ ਕੀਤੀ ਹੋਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਉਣ ਵਾਲੇ ਟਾਈਮ ਵਿੱਚ ਦਿੱਲੀ ਪਹੁੰਚਣਾ ਹੈ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘੱਗਰ ਪੁਲ ਤੋਂ ਨੇ, ਜਿਹੜਾ ਕਿ ਹਰਿਆਣਾ ਪੰਜਾਬ ਦਾ ਸ਼ੰਭੂ ਬਾਰਡਰ ਹੈ ਉਸ ਦੇ ਬਿਲਕੁਲ ਨੇੜੇ ਪੈਂਦਾ ਹੈ। ਇਹ ਇਸੇ ਕਰਕੇ ਹੀ ਜਿਹੜਾ ਪੁਲਿਸ ਵੱਲੋਂ ਜਿਹੜਾ ਪਿਛਲੀ ਵਾਰ ਵੀ ਇਹੀ ਜਿਹੜੀ ਜਗ੍ਹਾ ਚੁਣੀ ਗਈ ਸੀ ਤਾਂ ਕਿ ਇੱਥੇ, ਕਿਉਂਕਿ ਪੁਲ ਤੰਗ ਨੇ, ਦੋਨਾਂ ਪਾਸਿਓਂ ਆਵਾਜਾਈ ਰਹਿੰਦੀ ਹੈ ਟ੍ਰੈਫਿਕ ਦੀ, ਤਾਂ ਕਿ ਇੱਥੇ ਹੀ ਜਿਹੜਾ ਪੰਜਾਬ ਤੋਂ ਆਉਣ ਵਾਲੇ ਕਿਸਾਨ ਨੇ ਉਹਨਾਂ ਨੂੰ ਰੋਕ ਲਿਆ ਜਾਵੇ ਅਤੇ ਦਿੱਲੀ ਵੱਲ ਕੂਚ ਨਾ ਕਰਨ ਦਿੱਤਾ ਜਾਵੇ। ਪਰ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਕਿਸਾਨ ਜਥੇਬੰਦੀਆਂ ਨੇ ਇਸ ਵਾਰੀ ਕਿਸ ਤਰੀਕੇ ਨਾਲ ਵਿਉਂਤਬੰਦੀ ਕਰਦੀਆਂ ਨੇ ਤਾਂ ਕਿ ਇਸ ਪੁਲ ਤੇ ਉਹਨਾਂ ਨੂੰ ਆਉਣਾ ਹੀ ਨਾ ਪਵੇ। ਹੋਰ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੀ ਖਨੌਰੀ ਬਾਰਡਰ ਹੈ ਪੰਜਾਬ ਤੇ ਹਰਿਆਣਾ ਦਾ, ਉੱਥੇ ਵੀ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਹੈ। ਅੰਬਾਲਾ ਵਿੱਚ ਵੀ ਜਿਹੜੇ ਅਰਧ ਸੈਨਿਕ ਬਲ ਨੇ ਉਹਨਾਂ ਦੀ ਵੀ ਕੰਪਨੀਆਂ ਐਕਸਟਰਾ ਮੰਗਾਈਆਂ ਗਈਆਂ ਨੇ ਤੇ ਜਿਹੜੀ ਲੋਕਲ ਪੁਲਿਸ ਹੈ ਉਸ ਨੂੰ ਪੂਰੀ ਤਰ੍ਹਾਂ ਤਿਆਰ ਕੀਤਾ ਗਿਆ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ 13 ਤਰੀਕ ਨੂੰ ਕਿਸਾਨ ਇਸ ਪੁਲ ਤੋਂ ਨਿਕਲ ਕੇ ਦਿੱਲੀ ਪਹੁੰਚ ਸਕਣਗੇ ਜਾਂ ਫਿਰ ਪੁਲਿਸ ਉਹਨਾਂ ਨੂੰ ਇੱਥੇ ਹੀ ਰੋਕ ਲਊਗੀ। BS Guliani, daily post Punjabi, Ambala.
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵਾਰੀ ਫੇਰ ਦਿੱਲੀ ਕੂਚ ਕਰਨ ਦਾ ਜਿਹੜਾ ਪ੍ਰੋਗਰਾਮ ਹੈ ਉਹ ਬਣਾਇਆ ਗਿਆ ਹੈ ਅਤੇ ਕਿਸਾਨ 13 ਤਰੀਕ ਨੂੰ ਦਿੱਲੀ ਕੂਚ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਨ। ਇਸੇ ਨੂੰ ਲੈ ਕੇ ਜਿਹੜੀ ਹਰਿਆਣਾ ਦੀ ਪੁਲਿਸ ਹੈ ਉਹ ਕਿਸੇ ਵੀ ਸੂਰਤ ਵਿੱਚ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਚਾਹੁੰਦੀ। ਇਸੇ ਕਰਕੇ ਉਹਨਾਂ ਨੇ ਇਸ ਵਾਰੀ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨਾ ਵਰਤਣ ਦਾ ਜਿਹੜਾ ਫੈਸਲਾ ਲਿਆ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਅੰਬਾਲਾ ਸ਼ਹਿਰ ਦੇ ਸ਼ੰਭੂ ਬਾਰਡਰ ਤੇ, ਜਿਹੜਾ ਕਿ ਹਰਿਆਣਾ ਤੇ ਪੰਜਾਬ ਦਾ ਬਾਰਡਰ ਹੈ। ਉੱਥੇ ਇਸ ਟਾਈਮ ਅਸੀਂ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਇੱਥੇ ਪੰਜਾਬ ਜਿਹੜੀ ਪੁਲਿਸ ਹੈ ਉਸਨੇ ਘੱਗਰ ਪੁਲ ਦੇ ਉੱਪਰ ਦੋਨਾਂ ਪਾਸੇ ਜਿਹੜੀਆਂ ਜਾਲੀਆਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਪੂਰੀ ਤਰ੍ਹਾਂ ਜਿਹੜੀ ਤਿਆਰੀ ਹੈ ਪੰਜਾਬ ਵੱਲੋਂ ਆਉਣ ਵਾਲੀ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੀ, ਉਹ ਕੀਤੀ ਜਾ ਰਹੀ ਹੈ। ਇੱਥੇ ਕੱਲ ਵੀ ਪੁਲਿਸ ਪ੍ਰਸ਼ਾਸਨਿਕ ਦੇ ਅਧਿਕਾਰੀ ਜਿਹੜੇ ਸੀ ਉਹਨਾਂ ਨੇ ਉਰੇ ਦੌਰਾ ਕੀਤਾ ਸੀ ਅਤੇ ਜਿਹੜੇ ਜ਼ਰੂਰੀ ਨਿਰਦੇਸ਼ ਸੀ ਉਹ ਦਿੱਤੇ ਗਏ ਸੀ ਅਤੇ ਇਸ ਦੇ ਨਾਲ ਨਾਲ ਜਿਹੜੀ ਬੈਰੀਗੇਟਿੰਗ ਦੀ ਵਿਉਂਤ ਬਣਾਈ ਗਈ ਸੀ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਘੱਗਰ ਪੁਲ ਤੋਂ, ਜਿੱਥੇ ਕਿ ਵੈਲਡਿੰਗ ਦਾ ਕੰਮ ਲਗਾਤਾਰ ਜਾਰੀ ਹੈ। ਇੱਥੇ ਜੇ ਪਿਛਲੇ ਸਾਲ ਦੀ ਅਸੀਂ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਇਸੇ ਘੱਗਰ ਦੇ ਪੁਲ ਤੇ ਹੀ ਲਾਈ ਗਈ ਬੈਰੀਗੇਟਿੰਗ ਨੂੰ ਤੋੜ ਕੇ ਉਹ ਜਿਹੜੀ ਬੈਰੀਗੇਟਿੰਗ ਸੀ ਉਹ ਸਾਰੀ ਘੱਗਰ ਨਦੀ ਦੇ ਵਿੱਚ ਸੁੱਟ ਦਿੱਤੀ ਸੀ, ਜਿਸ ਤੋਂ ਬਾਅਦ ਇੱਥੋਂ ਸਿੱਧੀ ਜਿਹੜੀ ਹੈ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਨੂੰ ਕੂਚ ਕਰ ਲਿਆ ਸੀ। ਪਰ ਇਸ ਵਾਰੀ ਜਿਹੜੀ ਤਿਆਰੀ ਹੈ, ਗਜ਼ਬ ਦੀ ਤਿਆਰੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਅੱਜ ਜਿਹੜੀ ਤੁਸੀਂ ਲੈਫਟ ਸਾਈਡ ਤੇ ਦੇਖ ਸਕਦੇ ਹੋ, ਬਿਲਕੁਲ ਪੁਲ ਦੇ ਉੱਪਰ ਜਿਹੜੀਆਂ ਨੇ ਚਾਦਰਾਂ ਦੀ ਇੱਕ ਦੀਵਾਰ ਬਣਾ ਦਿੱਤੀ ਗਈ ਹੈ ਤਾਂ ਕਿ ਜਿਹੜੀ ਬੈਰੀਗੇਟਿੰਗ ਹੋ ਰਹੀ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਜਿਹੜੇ ਕਿਸਾਨ ਨੇ ਉਹ ਤੋੜ ਕੇ ਨਦੀ ਦੇ ਵਿੱਚ ਨਾ ਸੁੱਟ ਸਕਣ। ਅਤੇ ਇਸ ਤੋਂ ਬਾਅਦ ਜਿਹੜਾ ਅਗਲੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੀ ਵਿਉਂਤਬੰਦੀ ਇਸ ਤਰ੍ਹਾਂ ਦੀ ਕੀਤੀ ਗਈ ਹੈ ਕਿ ਇੱਥੇ ਖਾਲੀ ਕੰਟੇਨਰ ਵੀ ਰੱਖੇ ਗਏ ਨੇ। ਹੁਣੇ ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਜਾ ਕੇ। ਤਾਂ ਉਹ ਕੰਟੇਨਰਾਂ ਦੇ ਵਿੱਚ ਜਿਹੜੀ ਮਿੱਟੀ ਭਰਨ ਦੀ ਪਲੈਨਿੰਗ ਪੁਲਿਸ ਵੱਲੋਂ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਜਿਹੜੀ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਨਾ ਕਰ ਸਕਣ। ਇੰਨਾ ਹੀ ਨਹੀਂ, ਜੇਕਰ ਅਸੀਂ ਹਰਿਆਣਾ ਦੇ ਕਿਸਾਨਾਂ ਦੀ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਉਹ ਲੀਡਰਾਂ ਦੇ ਘਰਾਂ ਦੇ ਬਾਹਰ ਵੀ ਨੋਟਿਸ ਵੀ ਲਾ ਦਿੱਤੇ ਗਏ ਨੇ, ਜਿਨ੍ਹਾਂ ਤੇ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜੇਕਰ ਗਵਰਨਮੈਂਟ ਦਾ ਕੋਈ ਵੀ ਨੁਕਸਾਨ ਹੋਏਗਾ ਤਾਂ ਉਹ ਕਿਸਾਨ ਦੀ ਪ੍ਰਾਪਰਟੀ ਨੂੰ ਨਿਲਾਮ ਕਰਕੇ ਉਹਨੂੰ ਵੇਚ ਕੇ ਉਹਦੀ ਭਰਪਾਈ ਕੀਤੀ ਜਾਊਗੀ, ਜਿਸ ਨਾਲ ਕਿ ਕਿਸਾਨਾਂ ਤੇ ਵੀ ਪੂਰੀ ਤਰ੍ਹਾਂ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਦੇ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਰਾਤ ਨੂੰ ਜਿਹੜੇ ਲੀਡਰ ਨੇ ਉਹਨਾਂ ਦੇ ਘਰਾਂ ਤੇ ਪੁਲਿਸ ਵੱਲੋਂ ਜਿਹੜਾ ਛਾਪਾਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਜਾਵੇ। ਲੇਕਿਨ ਜਿਹੜੇ ਕਿਸਾਨ ਲੀਡਰ ਨੇ ਉਹ ਪੁਲਿਸ ਦੇ ਹਜੇ ਤੱਕ ਹੱਥੇ ਨਹੀਂ ਚੜੇ। ਉਹਨਾਂ ਨੇ ਵੀ ਪੂਰੀ ਤਰ੍ਹਾਂ ਵਿਉਂਤਬੰਦੀ ਕੀਤੀ ਹੋਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਉਣ ਵਾਲੇ ਟਾਈਮ ਵਿੱਚ ਦਿੱਲੀ ਪਹੁੰਚਣਾ ਹੈ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘੱਗਰ ਪੁਲ ਤੋਂ ਨੇ, ਜਿਹੜਾ ਕਿ ਹਰਿਆਣਾ ਪੰਜਾਬ ਦਾ ਸ਼ੰਭੂ ਬਾਰਡਰ ਹੈ ਉਸ ਦੇ ਬਿਲਕੁਲ ਨੇੜੇ ਪੈਂਦਾ ਹੈ। ਇਹ ਇਸੇ ਕਰਕੇ ਹੀ ਜਿਹੜਾ ਪੁਲਿਸ ਵੱਲੋਂ ਜਿਹੜਾ ਪਿਛਲੀ ਵਾਰ ਵੀ ਇਹੀ ਜਿਹੜੀ ਜਗ੍ਹਾ ਚੁਣੀ ਗਈ ਸੀ ਤਾਂ ਕਿ ਇੱਥੇ, ਕਿਉਂਕਿ ਪੁਲ ਤੰਗ ਨੇ, ਦੋਨਾਂ ਪਾਸਿਓਂ ਆਵਾਜਾਈ ਰਹਿੰਦੀ ਹੈ ਟ੍ਰੈਫਿਕ ਦੀ, ਤਾਂ ਕਿ ਇੱਥੇ ਹੀ ਜਿਹੜਾ ਪੰਜਾਬ ਤੋਂ ਆਉਣ ਵਾਲੇ ਕਿਸਾਨ ਨੇ ਉਹਨਾਂ ਨੂੰ ਰੋਕ ਲਿਆ ਜਾਵੇ ਅਤੇ ਦਿੱਲੀ ਵੱਲ ਕੂਚ ਨਾ ਕਰਨ ਦਿੱਤਾ ਜਾਵੇ। ਪਰ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਕਿਸਾਨ ਜਥੇਬੰਦੀਆਂ ਨੇ ਇਸ ਵਾਰੀ ਕਿਸ ਤਰੀਕੇ ਨਾਲ ਵਿਉਂਤਬੰਦੀ ਕਰਦੀਆਂ ਨੇ ਤਾਂ ਕਿ ਇਸ ਪੁਲ ਤੇ ਉਹਨਾਂ ਨੂੰ ਆਉਣਾ ਹੀ ਨਾ ਪਵੇ। ਹੋਰ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੀ ਖਨੌਰੀ ਬਾਰਡਰ ਹੈ ਪੰਜਾਬ ਤੇ ਹਰਿਆਣਾ ਦਾ, ਉੱਥੇ ਵੀ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਹੈ। ਅੰਬਾਲਾ ਵਿੱਚ ਵੀ ਜਿਹੜੇ ਅਰਧ ਸੈਨਿਕ ਬਲ ਨੇ ਉਹਨਾਂ ਦੀ ਵੀ ਕੰਪਨੀਆਂ ਐਕਸਟਰਾ ਮੰਗਾਈਆਂ ਗਈਆਂ ਨੇ ਤੇ ਜਿਹੜੀ ਲੋਕਲ ਪੁਲਿਸ ਹੈ ਉਸ ਨੂੰ ਪੂਰੀ ਤਰ੍ਹਾਂ ਤਿਆਰ ਕੀਤਾ ਗਿਆ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ 13 ਤਰੀਕ ਨੂੰ ਕਿਸਾਨ ਇਸ ਪੁਲ ਤੋਂ ਨਿਕਲ ਕੇ ਦਿੱਲੀ ਪਹੁੰਚ ਸਕਣਗੇ ਜਾਂ ਫਿਰ ਪੁਲਿਸ ਉਹਨਾਂ ਨੂੰ ਇੱਥੇ ਹੀ ਰੋਕ ਲਊਗੀ। BS Guliani, daily post Punjabi, Ambala. ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵਾਰੀ ਫੇਰ ਦਿੱਲੀ ਕੂਚ ਕਰਨ ਦਾ ਜਿਹੜਾ ਪ੍ਰੋਗਰਾਮ ਹੈ ਉਹ ਬਣਾਇਆ ਗਿਆ ਹੈ ਅਤੇ ਕਿਸਾਨ 13 ਤਰੀਕ ਨੂੰ ਦਿੱਲੀ ਕੂਚ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਨ। ਇਸੇ ਨੂੰ ਲੈ ਕੇ ਜਿਹੜੀ ਹਰਿਆਣਾ ਦੀ ਪੁਲਿਸ ਹੈ ਉਹ ਕਿਸੇ ਵੀ ਸੂਰਤ ਵਿੱਚ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਚਾਹੁੰਦੀ। ਇਸੇ ਕਰਕੇ ਉਹਨਾਂ ਨੇ ਇਸ ਵਾਰੀ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨਾ ਵਰਤਣ ਦਾ ਜਿਹੜਾ ਫੈਸਲਾ ਲਿਆ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਅੰਬਾਲਾ ਸ਼ਹਿਰ ਦੇ ਸ਼ੰਭੂ ਬਾਰਡਰ ਤੇ, ਜਿਹੜਾ ਕਿ ਹਰਿਆਣਾ ਤੇ ਪੰਜਾਬ ਦਾ ਬਾਰਡਰ ਹੈ। ਉੱਥੇ ਇਸ ਟਾਈਮ ਅਸੀਂ ਖੜੇ ਹਾਂ, ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਇੱਥੇ ਪੰਜਾਬ ਜਿਹੜੀ ਪੁਲਿਸ ਹੈ ਉਸਨੇ ਘੱਗਰ ਪੁਲ ਦੇ ਉੱਪਰ ਦੋਨਾਂ ਪਾਸੇ ਜਿਹੜੀਆਂ ਜਾਲੀਆਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਪੂਰੀ ਤਰ੍ਹਾਂ ਜਿਹੜੀ ਤਿਆਰੀ ਹੈ ਪੰਜਾਬ ਵੱਲੋਂ ਆਉਣ ਵਾਲੀ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੀ, ਉਹ ਕੀਤੀ ਜਾ ਰਹੀ ਹੈ। ਇੱਥੇ ਕੱਲ ਵੀ ਪੁਲਿਸ ਪ੍ਰਸ਼ਾਸਨਿਕ ਦੇ ਅਧਿਕਾਰੀ ਜਿਹੜੇ ਸੀ ਉਹਨਾਂ ਨੇ ਉਰੇ ਦੌਰਾ ਕੀਤਾ ਸੀ ਅਤੇ ਜਿਹੜੇ ਜ਼ਰੂਰੀ ਨਿਰਦੇਸ਼ ਸੀ ਉਹ ਦਿੱਤੇ ਗਏ ਸੀ ਅਤੇ ਇਸ ਦੇ ਨਾਲ ਨਾਲ ਜਿਹੜੀ ਬੈਰੀਗੇਟਿੰਗ ਦੀ ਵਿਉਂਤ ਬਣਾਈ ਗਈ ਸੀ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਘੱਗਰ ਪੁਲ ਤੋਂ, ਜਿੱਥੇ ਕਿ ਵੈਲਡਿੰਗ ਦਾ ਕੰਮ ਲਗਾਤਾਰ ਜਾਰੀ ਹੈ। ਇੱਥੇ ਜੇ ਪਿਛਲੇ ਸਾਲ ਦੀ ਅਸੀਂ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਇਸੇ ਘੱਗਰ ਦੇ ਪੁਲ ਤੇ ਹੀ ਲਾਈ ਗਈ ਬੈਰੀਗੇਟਿੰਗ ਨੂੰ ਤੋੜ ਕੇ ਉਹ ਜਿਹੜੀ ਬੈਰੀਗੇਟਿੰਗ ਸੀ ਉਹ ਸਾਰੀ ਘੱਗਰ ਨਦੀ ਦੇ ਵਿੱਚ ਸੁੱਟ ਦਿੱਤੀ ਸੀ, ਜਿਸ ਤੋਂ ਬਾਅਦ ਇੱਥੋਂ ਸਿੱਧੀ ਜਿਹੜੀ ਹੈ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਨੂੰ ਕੂਚ ਕਰ ਲਿਆ ਸੀ। ਪਰ ਇਸ ਵਾਰੀ ਜਿਹੜੀ ਤਿਆਰੀ ਹੈ, ਗਜ਼ਬ ਦੀ ਤਿਆਰੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਅੱਜ ਜਿਹੜੀ ਤੁਸੀਂ ਲੈਫਟ ਸਾਈਡ ਤੇ ਦੇਖ ਸਕਦੇ ਹੋ, ਬਿਲਕੁਲ ਪੁਲ ਦੇ ਉੱਪਰ ਜਿਹੜੀਆਂ ਨੇ ਚਾਦਰਾਂ ਦੀ ਇੱਕ ਦੀਵਾਰ ਬਣਾ ਦਿੱਤੀ ਗਈ ਹੈ ਤਾਂ ਕਿ ਜਿਹੜੀ ਬੈਰੀਗੇਟਿੰਗ ਹੋ ਰਹੀ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਜਿਹੜੇ ਕਿਸਾਨ ਨੇ ਉਹ ਤੋੜ ਕੇ ਨਦੀ ਦੇ ਵਿੱਚ ਨਾ ਸੁੱਟ ਸਕਣ।
ਅਤੇ ਇਸ ਤੋਂ ਬਾਅਦ ਜਿਹੜਾ ਅਗਲੀ ਜਿਹੜੀ ਕਾਰਵਾਈ ਹੈ, ਉਹ ਪੁਲਿਸ ਦੀ ਵਿਉਂਤਬੰਦੀ ਇਸ ਤਰ੍ਹਾਂ ਦੀ ਕੀਤੀ ਗਈ ਹੈ ਕਿ ਇੱਥੇ ਖਾਲੀ ਕੰਟੇਨਰ ਵੀ ਰੱਖੇ ਗਏ ਨੇ। ਹੁਣੇ ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਜਾ ਕੇ। ਤਾਂ ਉਹ ਕੰਟੇਨਰਾਂ ਦੇ ਵਿੱਚ ਜਿਹੜੀ ਮਿੱਟੀ ਭਰਨ ਦੀ ਪਲੈਨਿੰਗ ਪੁਲਿਸ ਵੱਲੋਂ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਜਿਹੜੀ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਨਾ ਕਰ ਸਕਣ। ਇੰਨਾ ਹੀ ਨਹੀਂ, ਜੇਕਰ ਅਸੀਂ ਹਰਿਆਣਾ ਦੇ ਕਿਸਾਨਾਂ ਦੀ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਉਹ ਲੀਡਰਾਂ ਦੇ ਘਰਾਂ ਦੇ ਬਾਹਰ ਵੀ ਨੋਟਿਸ ਵੀ ਲਾ ਦਿੱਤੇ ਗਏ ਨੇ, ਜਿਨ੍ਹਾਂ ਤੇ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜੇਕਰ ਗਵਰਨਮੈਂਟ ਦਾ ਕੋਈ ਵੀ ਨੁਕਸਾਨ ਹੋਏਗਾ ਤਾਂ ਉਹ ਕਿਸਾਨ ਦੀ ਪ੍ਰਾਪਰਟੀ ਨੂੰ ਨਿਲਾਮ ਕਰਕੇ ਉਹਨੂੰ ਵੇਚ ਕੇ ਉਹਦੀ ਭਰਪਾਈ ਕੀਤੀ ਜਾਊਗੀ, ਜਿਸ ਨਾਲ ਕਿ ਕਿਸਾਨਾਂ ਤੇ ਵੀ ਪੂਰੀ ਤਰ੍ਹਾਂ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਦੇ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਰਾਤ ਨੂੰ ਜਿਹੜੇ ਲੀਡਰ ਨੇ ਉਹਨਾਂ ਦੇ ਘਰਾਂ ਤੇ ਪੁਲਿਸ ਵੱਲੋਂ ਜਿਹੜਾ ਛਾਪਾਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਜਾਵੇ। ਲੇਕਿਨ ਜਿਹੜੇ ਕਿਸਾਨ ਲੀਡਰ ਨੇ ਉਹ ਪੁਲਿਸ ਦੇ ਹਜੇ ਤੱਕ ਹੱਥੇ ਨਹੀਂ ਚੜੇ। ਉਹਨਾਂ ਨੇ ਵੀ ਪੂਰੀ ਤਰ੍ਹਾਂ ਵਿਉਂਤਬੰਦੀ ਕੀਤੀ ਹੋਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਉਣ ਵਾਲੇ ਟਾਈਮ ਵਿੱਚ ਦਿੱਲੀ ਪਹੁੰਚਣਾ ਹੈ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘੱਗਰ ਪੁਲ ਤੋਂ ਨੇ, ਜਿਹੜਾ ਕਿ ਹਰਿਆਣਾ ਪੰਜਾਬ ਦਾ ਸ਼ੰਭੂ ਬਾਰਡਰ ਹੈ ਉਸ ਦੇ ਬਿਲਕੁਲ ਨੇੜੇ ਪੈਂਦਾ ਹੈ। ਇਹ ਇਸੇ ਕਰਕੇ ਹੀ ਜਿਹੜਾ ਪੁਲਿਸ ਵੱਲੋਂ ਜਿਹੜਾ ਪਿਛਲੀ ਵਾਰ ਵੀ ਇਹੀ ਜਿਹੜੀ ਜਗ੍ਹਾ ਚੁਣੀ ਗਈ ਸੀ ਤਾਂ ਕਿ ਇੱਥੇ, ਕਿਉਂਕਿ ਪੁਲ ਤੰਗ ਨੇ, ਦੋਨਾਂ ਪਾਸਿਓਂ ਆਵਾਜਾਈ ਰਹਿੰਦੀ ਹੈ ਟ੍ਰੈਫਿਕ ਦੀ, ਤਾਂ ਕਿ ਇੱਥੇ ਹੀ ਜਿਹੜਾ ਪੰਜਾਬ ਤੋਂ ਆਉਣ ਵਾਲੇ ਕਿਸਾਨ ਨੇ ਉਹਨਾਂ ਨੂੰ ਰੋਕ ਲਿਆ ਜਾਵੇ ਅਤੇ ਦਿੱਲੀ ਵੱਲ ਕੂਚ ਨਾ ਕਰਨ ਦਿੱਤਾ ਜਾਵੇ। ਪਰ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਕਿਸਾਨ ਜਥੇਬੰਦੀਆਂ ਨੇ ਇਸ ਵਾਰੀ ਕਿਸ ਤਰੀਕੇ ਨਾਲ ਵਿਉਂਤਬੰਦੀ ਕਰਦੀਆਂ ਨੇ ਤਾਂ ਕਿ ਇਸ ਪੁਲ ਤੇ ਉਹਨਾਂ ਨੂੰ ਆਉਣਾ ਹੀ ਨਾ ਪਵੇ। ਹੋਰ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੀ ਖਨੌਰੀ ਬਾਰਡਰ ਹੈ ਪੰਜਾਬ ਤੇ ਹਰਿਆਣਾ ਦਾ, ਉੱਥੇ ਵੀ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਹੈ। ਅੰਬਾਲਾ ਵਿੱਚ ਵੀ ਜਿਹੜੇ ਅਰਧ ਸੈਨਿਕ ਬਲ ਨੇ ਉਹਨਾਂ ਦੀ ਵੀ ਕੰਪਨੀਆਂ ਐਕਸਟਰਾ ਮੰਗਾਈਆਂ ਗਈਆਂ ਨੇ ਤੇ ਜਿਹੜੀ ਲੋਕਲ ਪੁਲਿਸ ਹੈ ਉਸ ਨੂੰ ਪੂਰੀ ਤਰ੍ਹਾਂ ਤਿਆਰ ਕੀਤਾ ਗਿਆ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ 13 ਤਰੀਕ ਨੂੰ ਕਿਸਾਨ ਇਸ ਪੁਲ ਤੋਂ ਨਿਕਲ ਕੇ ਦਿੱਲੀ ਪਹੁੰਚ ਸਕਣਗੇ ਜਾਂ ਫਿਰ ਪੁਲਿਸ ਉਹਨਾਂ ਨੂੰ ਇੱਥੇ ਹੀ ਰੋਕ ਲਊਗੀ। BS Guliani, daily post Punjabi, Ambala. ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵਾਰੀ ਫੇਰ ਦਿੱਲੀ ਕੂਚ ਕਰਨ ਦਾ ਜਿਹੜਾ ਪ੍ਰੋਗਰਾਮ ਹੈ ਉਹ ਬਣਾਇਆ ਗਿਆ ਹੈ ਅਤੇ ਕਿਸਾਨ 13 ਤਰੀਕ ਨੂੰ ਦਿੱਲੀ ਕੂਚ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਨ। ਇਸੇ ਨੂੰ ਲੈ ਕੇ ਜਿਹੜੀ ਹਰਿਆਣਾ ਦੀ ਪੁਲਿਸ ਹੈ ਉਹ ਕਿਸੇ ਵੀ ਸੂਰਤ ਵਿੱਚ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਚਾਹੁੰਦੀ। ਇਸੇ ਕਰਕੇ ਉਹਨਾਂ ਨੇ ਇਸ ਵਾਰੀ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨਾ ਵਰਤਣ ਦਾ ਜਿਹੜਾ ਫੈਸਲਾ ਲਿਆ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਅੰਬਾਲਾ ਸ਼ਹਿਰ ਦੇ ਸ਼ੰਭੂ ਬਾਰਡਰ ਤੇ, ਜਿਹੜਾ ਕਿ ਹਰਿਆਣਾ ਤੇ ਪੰਜਾਬ ਦਾ ਬਾਰਡਰ ਹੈ। ਉੱਥੇ ਇਸ ਟਾਈਮ ਅਸੀਂ ਖੜੇ ਹਾਂ, ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਇੱਥੇ ਪੰਜਾਬ ਜਿਹੜੀ ਪੁਲਿਸ ਹੈ ਉਸਨੇ ਘੱਗਰ ਪੁਲ ਦੇ ਉੱਪਰ ਦੋਨਾਂ ਪਾਸੇ ਜਿਹੜੀਆਂ ਜਾਲੀਆਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਪੂਰੀ ਤਰ੍ਹਾਂ ਜਿਹੜੀ ਤਿਆਰੀ ਹੈ।
ਪੰਜਾਬ ਵੱਲੋਂ ਆਉਣ ਵਾਲੀ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੀ, ਉਹ ਕੀਤੀ ਜਾ ਰਹੀ ਹੈ। ਇੱਥੇ ਕੱਲ ਵੀ ਪੁਲਿਸ ਪ੍ਰਸ਼ਾਸਨਿਕ ਦੇ ਅਧਿਕਾਰੀ ਜਿਹੜੇ ਸੀ ਉਹਨਾਂ ਨੇ ਉਰੇ ਦੌਰਾ ਕੀਤਾ ਸੀ ਅਤੇ ਜਿਹੜੇ ਜ਼ਰੂਰੀ ਨਿਰਦੇਸ਼ ਸੀ ਉਹ ਦਿੱਤੇ ਗਏ ਸੀ ਅਤੇ ਇਸ ਦੇ ਨਾਲ ਨਾਲ ਜਿਹੜੀ ਬੈਰੀਗੇਟਿੰਗ ਦੀ ਵਿਉਂਤ ਬਣਾਈ ਗਈ ਸੀ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਘੱਗਰ ਪੁਲ ਤੋਂ, ਜਿੱਥੇ ਕਿ ਵੈਲਡਿੰਗ ਦਾ ਕੰਮ ਲਗਾਤਾਰ ਜਾਰੀ ਹੈ। ਇੱਥੇ ਜੇ ਪਿਛਲੇ ਸਾਲ ਦੀ ਅਸੀਂ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਇਸੇ ਘੱਗਰ ਦੇ ਪੁਲ ਤੇ ਹੀ ਲਾਈ ਗਈ ਬੈਰੀਗੇਟਿੰਗ ਨੂੰ ਤੋੜ ਕੇ ਉਹ ਜਿਹੜੀ ਬੈਰੀਗੇਟਿੰਗ ਸੀ ਉਹ ਸਾਰੀ ਘੱਗਰ ਨਦੀ ਦੇ ਵਿੱਚ ਸੁੱਟ ਦਿੱਤੀ ਸੀ, ਜਿਸ ਤੋਂ ਬਾਅਦ ਇੱਥੋਂ ਸਿੱਧੀ ਜਿਹੜੀ ਹੈ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਨੂੰ ਕੂਚ ਕਰ ਲਿਆ ਸੀ। ਪਰ ਇਸ ਵਾਰੀ ਜਿਹੜੀ ਤਿਆਰੀ ਹੈ, ਗਜ਼ਬ ਦੀ ਤਿਆਰੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਅੱਜ ਜਿਹੜੀ ਤੁਸੀਂ ਲੈਫਟ ਸਾਈਡ ਤੇ ਦੇਖ ਸਕਦੇ ਹੋ, ਬਿਲਕੁਲ ਪੁਲ ਦੇ ਉੱਪਰ ਜਿਹੜੀਆਂ ਨੇ ਚਾਦਰਾਂ ਦੀ ਇੱਕ ਦੀਵਾਰ ਬਣਾ ਦਿੱਤੀ ਗਈ ਹੈ ਤਾਂ ਕਿ ਜਿਹੜੀ ਬੈਰੀਗੇਟਿੰਗ ਹੋ ਰਹੀ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਜਿਹੜੇ ਕਿਸਾਨ ਨੇ ਉਹ ਤੋੜ ਕੇ ਨਦੀ ਦੇ ਵਿੱਚ ਨਾ ਸੁੱਟ ਸਕਣ। ਅਤੇ ਇਸ ਤੋਂ ਬਾਅਦ ਜਿਹੜਾ ਅਗਲੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੀ ਵਿਉਂਤਬੰਦੀ ਇਸ ਤਰ੍ਹਾਂ ਦੀ ਕੀਤੀ ਗਈ ਹੈ ਕਿ ਇੱਥੇ ਖਾਲੀ ਕੰਟੇਨਰ ਵੀ ਰੱਖੇ ਗਏ ਨੇ। ਹੁਣੇ ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਜਾ ਕੇ। ਤਾਂ ਉਹ ਕੰਟੇਨਰਾਂ ਦੇ ਵਿੱਚ ਜਿਹੜੀ ਮਿੱਟੀ ਭਰਨ ਦੀ ਪਲੈਨਿੰਗ ਪੁਲਿਸ ਵੱਲੋਂ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਜਿਹੜੀ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਨਾ ਕਰ ਸਕਣ। ਇੰਨਾ ਹੀ ਨਹੀਂ, ਜੇਕਰ ਅਸੀਂ ਹਰਿਆਣਾ ਦੇ ਕਿਸਾਨਾਂ ਦੀ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਉਹ ਲੀਡਰਾਂ ਦੇ ਘਰਾਂ ਦੇ ਬਾਹਰ ਵੀ ਨੋਟਿਸ ਵੀ ਲਾ ਦਿੱਤੇ ਗਏ ਨੇ, ਜਿਨ੍ਹਾਂ ਤੇ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜੇਕਰ ਗਵਰਨਮੈਂਟ ਦਾ ਕੋਈ ਵੀ ਨੁਕਸਾਨ ਹੋਏਗਾ ਤਾਂ ਉਹ ਕਿਸਾਨ ਦੀ ਪ੍ਰਾਪਰਟੀ ਨੂੰ ਨਿਲਾਮ ਕਰਕੇ ਉਹਨੂੰ ਵੇਚ ਕੇ ਉਹਦੀ ਭਰਪਾਈ ਕੀਤੀ ਜਾਊਗੀ, ਜਿਸ ਨਾਲ ਕਿ ਕਿਸਾਨਾਂ ਤੇ ਵੀ ਪੂਰੀ ਤਰ੍ਹਾਂ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਦੇ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਰਾਤ ਨੂੰ ਜਿਹੜੇ ਲੀਡਰ ਨੇ ਉਹਨਾਂ ਦੇ ਘਰਾਂ ਤੇ ਪੁਲਿਸ ਵੱਲੋਂ ਜਿਹੜਾ ਛਾਪਾਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਜਾਵੇ। ਲੇਕਿਨ ਜਿਹੜੇ ਕਿਸਾਨ ਲੀਡਰ ਨੇ ਉਹ ਪੁਲਿਸ ਦੇ ਹਜੇ ਤੱਕ ਹੱਥੇ ਨਹੀਂ ਚੜੇ। ਉਹਨਾਂ ਨੇ ਵੀ ਪੂਰੀ ਤਰ੍ਹਾਂ ਵਿਉਂਤਬੰਦੀ ਕੀਤੀ ਹੋਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਉਣ ਵਾਲੇ ਟਾਈਮ ਵਿੱਚ ਦਿੱਲੀ ਪਹੁੰਚਣਾ ਹੈ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘੱਗਰ ਪੁਲ ਤੋਂ ਨੇ, ਜਿਹੜਾ ਕਿ ਹਰਿਆਣਾ ਪੰਜਾਬ ਦਾ ਸ਼ੰਭੂ ਬਾਰਡਰ ਹੈ ਉਸ ਦੇ ਬਿਲਕੁਲ ਨੇੜੇ ਪੈਂਦਾ ਹੈ। ਇਹ ਇਸੇ ਕਰਕੇ ਹੀ ਜਿਹੜਾ ਪੁਲਿਸ ਵੱਲੋਂ ਜਿਹੜਾ ਪਿਛਲੀ ਵਾਰ ਵੀ ਇਹੀ ਜਿਹੜੀ ਜਗ੍ਹਾ ਚੁਣੀ ਗਈ ਸੀ ਤਾਂ ਕਿ ਇੱਥੇ, ਕਿਉਂਕਿ ਪੁਲ ਤੰਗ ਨੇ, ਦੋਨਾਂ ਪਾਸਿਓਂ ਆਵਾਜਾਈ ਰਹਿੰਦੀ ਹੈ ਟ੍ਰੈਫਿਕ ਦੀ, ਤਾਂ ਕਿ ਇੱਥੇ ਹੀ ਜਿਹੜਾ ਪੰਜਾਬ ਤੋਂ ਆਉਣ ਵਾਲੇ ਕਿਸਾਨ ਨੇ ਉਹਨਾਂ ਨੂੰ ਰੋਕ ਲਿਆ ਜਾਵੇ ਅਤੇ ਦਿੱਲੀ ਵੱਲ ਕੂਚ ਨਾ ਕਰਨ ਦਿੱਤਾ ਜਾਵੇ। ਪਰ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਕਿਸਾਨ ਜਥੇਬੰਦੀਆਂ ਨੇ ਇਸ ਵਾਰੀ ਕਿਸ ਤਰੀਕੇ ਨਾਲ ਵਿਉਂਤਬੰਦੀ ਕਰਦੀਆਂ ਨੇ ਤਾਂ ਕਿ ਇਸ ਪੁਲ ਤੇ ਉਹਨਾਂ ਨੂੰ ਆਉਣਾ ਹੀ ਨਾ ਪਵੇ।
ਹੋਰ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੀ ਖਨੌਰੀ ਬਾਰਡਰ ਹੈ ਪੰਜਾਬ ਤੇ ਹਰਿਆਣਾ ਦਾ, ਉੱਥੇ ਵੀ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਹੈ। ਅੰਬਾਲਾ ਵਿੱਚ ਵੀ ਜਿਹੜੇ ਅਰਧ ਸੈਨਿਕ ਬਲ ਨੇ, ਉਹਨਾਂ ਦੀ ਵੀ ਕੰਪਨੀਆਂ ਐਕਸਟਰਾ ਮੰਗਾਈਆਂ ਗਈਆਂ ਨੇ ਤੇ ਜਿਹੜੀ ਲੋਕਲ ਪੁਲਿਸ ਹੈ ਉਸ ਨੂੰ ਪੂਰੀ ਤਰ੍ਹਾਂ ਤਿਆਰ ਕੀਤਾ ਗਿਆ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ 13 ਤਰੀਕ ਨੂੰ ਕਿਸਾਨ ਇਸ ਪੁਲ ਤੋਂ ਨਿਕਲ ਕੇ ਦਿੱਲੀ ਪਹੁੰਚ ਸਕਣਗੇ ਜਾਂ ਫਿਰ ਪੁਲਿਸ ਉਹਨਾਂ ਨੂੰ ਇੱਥੇ ਹੀ ਰੋਕ ਲਊਗੀ। BS Guliani, daily post Punjabi, Ambala. ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵਾਰੀ ਫੇਰ ਦਿੱਲੀ ਕੂਚ ਕਰਨ ਦਾ ਜਿਹੜਾ ਪ੍ਰੋਗਰਾਮ ਹੈ ਉਹ ਬਣਾਇਆ ਗਿਆ ਹੈ ਅਤੇ ਕਿਸਾਨ 13 ਤਰੀਕ ਨੂੰ ਦਿੱਲੀ ਕੂਚ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਨ। ਇਸੇ ਨੂੰ ਲੈ ਕੇ ਜਿਹੜੀ ਹਰਿਆਣਾ ਦੀ ਪੁਲਿਸ ਹੈ ਉਹ ਕਿਸੇ ਵੀ ਸੂਰਤ ਵਿੱਚ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਚਾਹੁੰਦੀ। ਇਸੇ ਕਰਕੇ ਉਹਨਾਂ ਨੇ ਇਸ ਵਾਰੀ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨਾ ਵਰਤਣ ਦਾ ਜਿਹੜਾ ਫੈਸਲਾ ਲਿਆ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਅੰਬਾਲਾ ਸ਼ਹਿਰ ਦੇ ਸ਼ੰਭੂ ਬਾਰਡਰ ਤੇ, ਜਿਹੜਾ ਕਿ ਹਰਿਆਣਾ ਤੇ ਪੰਜਾਬ ਦਾ ਬਾਰਡਰ ਹੈ। ਉੱਥੇ ਇਸ ਟਾਈਮ ਅਸੀਂ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਇੱਥੇ ਪੰਜਾਬ ਜਿਹੜੀ ਪੁਲਿਸ ਹੈ ਉਸਨੇ ਘੱਗਰ ਪੁਲ ਦੇ ਉੱਪਰ ਦੋਨਾਂ ਪਾਸੇ ਜਿਹੜੀਆਂ ਜਾਲੀਆਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਪੂਰੀ ਤਰ੍ਹਾਂ ਜਿਹੜੀ ਤਿਆਰੀ ਹੈ ਪੰਜਾਬ ਵੱਲੋਂ ਆਉਣ ਵਾਲੀ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੀ, ਉਹ ਕੀਤੀ ਜਾ ਰਹੀ ਹੈ। ਇੱਥੇ ਕੱਲ ਵੀ ਪੁਲਿਸ ਪ੍ਰਸ਼ਾਸਨਿਕ ਦੇ ਅਧਿਕਾਰੀ ਜਿਹੜੇ ਸੀ ਉਹਨਾਂ ਨੇ ਉਰੇ ਦੌਰਾ ਕੀਤਾ ਸੀ ਅਤੇ ਜਿਹੜੇ ਜ਼ਰੂਰੀ ਨਿਰਦੇਸ਼ ਸੀ ਉਹ ਦਿੱਤੇ ਗਏ ਸੀ ਅਤੇ ਇਸ ਦੇ ਨਾਲ ਨਾਲ ਜਿਹੜੀ ਬੈਰੀਗੇਟਿੰਗ ਦੀ ਵਿਉਂਤ ਬਣਾਈ ਗਈ ਸੀ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਘੱਗਰ ਪੁਲ ਤੋਂ, ਜਿੱਥੇ ਕਿ ਵੈਲਡਿੰਗ ਦਾ ਕੰਮ ਲਗਾਤਾਰ ਜਾਰੀ ਹੈ। ਇੱਥੇ ਜੇ ਪਿਛਲੇ ਸਾਲ ਦੀ ਅਸੀਂ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਇਸੇ ਘੱਗਰ ਦੇ ਪੁਲ ਤੇ ਹੀ ਲਾਈ ਗਈ ਬੈਰੀਗੇਟਿੰਗ ਨੂੰ ਤੋੜ ਕੇ ਉਹ ਜਿਹੜੀ ਬੈਰੀਗੇਟਿੰਗ ਸੀ ਉਹ ਸਾਰੀ ਘੱਗਰ ਨਦੀ ਦੇ ਵਿੱਚ ਸੁੱਟ ਦਿੱਤੀ ਸੀ, ਜਿਸ ਤੋਂ ਬਾਅਦ ਇੱਥੋਂ ਸਿੱਧੀ ਜਿਹੜੀ ਹੈ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਨੂੰ ਕੂਚ ਕਰ ਲਿਆ ਸੀ। ਪਰ ਇਸ ਵਾਰੀ ਜਿਹੜੀ ਤਿਆਰੀ ਹੈ, ਗਜ਼ਬ ਦੀ ਤਿਆਰੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਅੱਜ ਜਿਹੜੀ ਤੁਸੀਂ ਲੈਫਟ ਸਾਈਡ ਤੇ ਦੇਖ ਸਕਦੇ ਹੋ, ਬਿਲਕੁਲ ਪੁਲ ਦੇ ਉੱਪਰ ਜਿਹੜੀਆਂ ਨੇ ਚਾਦਰਾਂ ਦੀ ਇੱਕ ਦੀਵਾਰ ਬਣਾ ਦਿੱਤੀ ਗਈ ਹੈ ਤਾਂ ਕਿ ਜਿਹੜੀ ਬੈਰੀਗੇਟਿੰਗ ਹੋ ਰਹੀ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਜਿਹੜੇ ਕਿਸਾਨ ਨੇ ਉਹ ਤੋੜ ਕੇ ਨਦੀ ਦੇ ਵਿੱਚ ਨਾ ਸੁੱਟ ਸਕਣ। ਅਤੇ ਇਸ ਤੋਂ ਬਾਅਦ ਜਿਹੜਾ ਅਗਲੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੀ ਵਿਉਂਤਬੰਦੀ ਇਸ ਤਰ੍ਹਾਂ ਦੀ ਕੀਤੀ ਗਈ ਹੈ ਕਿ ਇੱਥੇ ਖਾਲੀ ਕੰਟੇਨਰ ਵੀ ਰੱਖੇ ਗਏ ਨੇ। ਹੁਣੇ ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਜਾ ਕੇ। ਤਾਂ ਉਹ ਕੰਟੇਨਰਾਂ ਦੇ ਵਿੱਚ ਜਿਹੜੀ ਮਿੱਟੀ ਭਰਨ ਦੀ ਪਲੈਨਿੰਗ ਪੁਲਿਸ ਵੱਲੋਂ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਜਿਹੜੀ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਨਾ ਕਰ ਸਕਣ। ਇੰਨਾ ਹੀ ਨਹੀਂ, ਜੇਕਰ ਅਸੀਂ ਹਰਿਆਣਾ ਦੇ ਕਿਸਾਨਾਂ ਦੀ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਉਹ ਲੀਡਰਾਂ ਦੇ ਘਰਾਂ ਦੇ ਬਾਹਰ ਵੀ ਨੋਟਿਸ ਵੀ ਲਾ ਦਿੱਤੇ ਗਏ ਨੇ, ਜਿਨ੍ਹਾਂ ਤੇ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜੇਕਰ ਗਵਰਨਮੈਂਟ ਦਾ ਕੋਈ ਵੀ ਨੁਕਸਾਨ ਹੋਏਗਾ ਤਾਂ ਉਹ ਕਿਸਾਨ ਦੀ ਪ੍ਰਾਪਰਟੀ ਨੂੰ ਨਿਲਾਮ ਕਰਕੇ ਉਹਨੂੰ ਵੇਚ ਕੇ ਉਹਦੀ ਭਰਪਾਈ ਕੀਤੀ ਜਾਊਗੀ, ਜਿਸ ਨਾਲ ਕਿ ਕਿਸਾਨਾਂ ਤੇ ਵੀ ਪੂਰੀ ਤਰ੍ਹਾਂ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਦੇ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਰਾਤ ਨੂੰ ਜਿਹੜੇ ਲੀਡਰ ਨੇ ਉਹਨਾਂ ਦੇ ਘਰਾਂ ਤੇ ਪੁਲਿਸ ਵੱਲੋਂ ਜਿਹੜਾ ਛਾਪਾਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਜਾਵੇ, ਲੇਕਿਨ ਜਿਹੜੇ ਕਿਸਾਨ ਲੀਡਰ ਨੇ ਉਹ ਪੁਲਿਸ ਦੇ ਹਜੇ ਤੱਕ ਹੱਥੇ ਨਹੀਂ ਚੜੇ। ਉਹਨਾਂ ਨੇ ਵੀ ਪੂਰੀ ਤਰ੍ਹਾਂ ਵਿਉਂਤਬੰਦੀ ਕੀਤੀ ਹੋਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਉਣ ਵਾਲੇ ਟਾਈਮ ਵਿੱਚ ਦਿੱਲੀ ਪਹੁੰਚਣਾ ਹੈ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘੱਗਰ ਪੁਲ ਤੋਂ ਨੇ, ਜਿਹੜਾ ਕਿ ਹਰਿਆਣਾ ਪੰਜਾਬ ਦਾ ਸ਼ੰਭੂ ਬਾਰਡਰ ਹੈ, ਉਸ ਦੇ ਬਿਲਕੁਲ ਨੇੜੇ ਪੈਂਦਾ ਹੈ। ਇਹ ਇਸੇ ਕਰਕੇ ਹੀ ਜਿਹੜਾ ਪੁਲਿਸ ਵੱਲੋਂ ਜਿਹੜਾ ਪਿਛਲੀ ਵਾਰ ਵੀ ਇਹੀ ਜਿਹੜੀ ਜਗ੍ਹਾ ਚੁਣੀ ਗਈ ਸੀ ਤਾਂ ਕਿ ਇੱਥੇ, ਕਿਉਂਕਿ ਪੁਲ ਤੰਗ ਨੇ, ਦੋਨਾਂ ਪਾਸਿਓਂ ਆਵਾਜਾਈ ਰਹਿੰਦੀ ਹੈ ਟ੍ਰੈਫਿਕ ਦੀ, ਤਾਂ ਕਿ ਇੱਥੇ ਹੀ ਜਿਹੜਾ ਪੰਜਾਬ ਤੋਂ ਆਉਣ ਵਾਲੇ ਕਿਸਾਨ ਨੇ ਉਹਨਾਂ ਨੂੰ ਰੋਕ ਲਿਆ ਜਾਵੇ ਤੇ ਦਿੱਲੀ ਵੱਲ ਕੂਚ ਨਾ ਕਰਨ ਦਿੱਤਾ ਜਾਵੇ। ਪਰ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਕਿਸਾਨ ਜਥੇਬੰਦੀਆਂ ਨੇ ਇਸ ਵਾਰੀ ਕਿਸ ਤਰੀਕੇ ਨਾਲ ਵਿਉਂਤਬੰਦੀ ਕਰਦੀਆਂ ਨੇ ਤਾਂ ਕਿ ਇਸ ਪੁਲ ਤੇ ਉਹਨਾਂ ਨੂੰ ਆਉਣਾ ਹੀ ਨਾ ਪਵੇ। ਹੋਰ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੀ ਖਨੌਰੀ ਬਾਰਡਰ ਹੈ ਪੰਜਾਬ ਤੇ ਹਰਿਆਣਾ ਦਾ, ਉੱਥੇ ਵੀ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਹੈ। ਅੰਬਾਲਾ ਵਿੱਚ ਵੀ ਜਿਹੜੇ ਅਰਧ ਸੈਨਿਕ ਬਲ ਨੇ ਉਹਨਾਂ ਦੀ ਵੀ ਕੰਪਨੀਆਂ ਐਕਸਟਰਾ ਮੰਗਾਈਆਂ ਗਈਆਂ ਨੇ ਤੇ ਜਿਹੜੀ ਲੋਕਲ ਪੁਲਿਸ ਹੈ ਉਸ ਨੂੰ ਪੂਰੀ ਤਰ੍ਹਾਂ ਤਿਆਰ ਕੀਤਾ ਗਿਆ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ 13 ਤਰੀਕ ਨੂੰ ਕਿਸਾਨ ਇਸ ਪੁਲ ਤੋਂ ਨਿਕਲ ਕੇ ਦਿੱਲੀ ਪਹੁੰਚ ਸਕਣਗੇ ਜਾਂ ਫਿਰ ਪੁਲਿਸ ਉਹਨਾਂ ਨੂੰ ਇੱਥੇ ਹੀ ਰੋਕ ਲਊਗੀ। BS Guliani, daily post Punjabi, Ambala.